ਗੁੱਡ ਮਾਰਨਿੰਗ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਤਾਂ ਜੀ ਮਾਫੀ ਚਾਹੁੰਦੇ ਕਿ ਅਸੀਂ ਇੰਨਾ ਟਾਈਮ ਹੋ ਗਿਆ, ਲੌਂਗ ਟਾਈਮ ਹੋ ਗਿਆ, ਦੋ ਤਿੰਨ ਸਾਲ ਅਸੀਂ ਕੋਈ YouTube ਤੇ ਬਲੌਗ ਨਹੀਂ ਸਿੱਟ ਸਕੇ ਜੀ, ਦੋ ਸਾਲ। ਸਾਰੇ YouTube family ਤੇ ਅਸੀਂ ਮਾਫੀ ਚਾਹੁੰਦੇ। ਸੋ ਹੁਣ ਚੈਨਲ ਨੂੰ ਕਰ ਲਓ ਜੀ ਆਪਣੇ ਸਬਸਕ੍ਰਾਈਬ ਤੇ ਦੱਬ ਕੇ ਕਰ ਲਓ ਸ਼ੇਅਰ, ਤੇ ਹੁਣ ਆਪਣੇ ਠਾ ਠਾ ਵਲੌਗ ਆਉਣਗੇ। ਸੋ ਆਪਾਂ ਰੈਡੀ ਹੋ ਗਏ ਜੀ ਕਾਲਜ ਵਾਸਤੇ, ਤੇ ਸ਼ਰਟ ਤੇ ਥੋੜਾ ਇੱਕ ਬਟਨ ਟੁੱਟਿਆ ਪਿਆ ਸੀ, ਉਹ ਲਵਾਉਣ ਲੱਗ ਰਹੇ ਹੈਗੇ। ਸੋ ਇਹਨੇ ਆਪਾਂ ਆਪਣਾ ਹਾਰਲੇ ਸਾਫ਼ ਕਰ ਲਈਏ। ਆ ਜਾਓ ਜੀ ਗਿਆ ਜੀ, ਆਪਾਂ ਆਪਣਾ ਮੋਟਰਸਾਈਕਲ ਇਹਨੇ ਸਾਫ਼ ਕਰ ਲਈਏ ਕਹਿੰਦੇ, ਤੇ ਫਿਰ ਚੱਲਾਂਗੇ ਕਾਲਜ ਹੈ। ਤੇ ਹੋਰ ਫਿਰ YouTube ਵਾਲਿਓ ਭਾਈ ਸਾਰੇ ਠੀਕ ਠਾਕ ਹੋ? ਘਰੇ ਵਧੀਆ ਜਮਾ? ਤੇ ਕਹਿੰਦੇ ਨੰਬਰ ਪਲੇਟਾਂ ਸਰਕਾਰੀ ਲੱਗ ਗਏ ਨੇ, ਇਹਨਾਂ ਬਿਨਾਂ ਕਹਿੰਦੇ ਚਲਾਨ ਹੁੰਦਾ, ਕਹਿੰਦੇ ਗਿਫਟ ਮਿਲਦਾ ਗਿਫਟ। ਸੇ ਲਵਾਉਣੀਆਂ ਜ਼ਰੂਰੀ ਨੇ। ਸੋ ਸਾਰੇ ਜਾਣੇ ਭਾਈ ਇਹ ਲਵਾ ਲਓ, ਕੋਈ ਐਡੀ ਗੱਲ ਨਹੀਂ। ਤਿੰਨ ਕੁ ਸੌ ਰੁਪਏ ਦੀਆਂ ਲੱਗਦੀਆਂ ਨੇ, ਤਿੰਨ ਸੌ ਰੁਪਏ ਫੀਸ ਹੈ ਇਹਨਾਂ ਦੀ। ਨਹੀਂ ਫਿਰ ਐਂ ਹਿਸਾਬ ਲਾ ਲਓ, ਗਿਫਟ ਬਹੁਤਾ ਖੜਾ ਦਿੰਦੇ ਨੇ। ਆ ਦੇਖੋ ਕਿੱਦਾਂ ਲੱਗਿਆ ਗੈਰੀ ਜੀਵਨ ਦਾ, ਵਾਓ। ਥੋੜਾ ਜਿਹਾ ਗਲਾ ਖਰਾਬ ਹੈ। ਪਿੰਨੇ ਪੁੰਨੇ ਖਾਵਾਂਗੇ ਤੇ ਪਿੰਨੀ ਬਣਾ ਦੇ ਕਿੱਥੇ, it's not. ਤੇ ਉਧਰ ਮਾਤਾ ਨੇ ਕਹਿੰਦੇ ਬਟਨ ਲਾ ਤੇ ਸ਼ਰਟ ਨੂੰ ਸ਼ਾਇਦ ਲੱਗ ਗਈ, ਲੱਗ ਗਈ, ਲੱਗ ਗਈ। ਉਧਰ ਕਹਿੰਦੇ ਮੰਮੀ ਨੂੰ ਫੋਨ ਆ ਰਿਹਾ, ਕਹਿੰਦੇ ਬਾਹਰੋਂ ਉਧਰ ਲੱਗ ਰਹੇ ਨੇ ਗੱਲ ਕਰਨ। ਸੋ ਜੀ ਆਪਾਂ ਸ਼ਰਟ ਸ਼ੂਟ ਪਾ ਲਈਏ, ਚਾਹ ਚੂ ਆਪਾਂ ਪੀ ਲਈ, ਫਿਰ ਚੱਲਦੇ ਹਾਂ। ਕਿੱਟ ਝੋਲਾ ਟੰਗ ਕੇ ਐਨਕਾਂ ਲਾ ਕੇ। ਸਤਿ ਸ਼੍ਰੀ ਅਕਾਲ ਜੀ, ਆਪਾਂ ਰੈਡੀ ਆਂ ਤੇ ਹੁਣ ਚੱਲਦੇ ਆਪਾਂ ਕਾਲਜ ਨੂੰ। ਉਹ ਵੀਰੇ ਤਾਂ ਆਪਾਂ ਬਲੌਗ ਨਹੀਂ ਪਾਏ, ਕਈ ਸੱਜਣ ਮਿੱਤਰ ਯਾਰ ਆਪਣੇ ਤੁਰ ਗਿਆ ਆਪਣੇ ਨਾਲੋਂ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਕਈ ਸਾਡੇ ਸੱਜਣ ਛੱਡ ਕੇ ਤੁਰ ਗਏ ਨੇ, ਕਹਿੰਦੇ ਸੱਜਣ ਛੱਡ ਕੇ ਤੁਰ ਗਏ, ਮੁੜਦੇ ਕਿੱਥੇ ਨੇ। ਸੋ ਬਹੁਤ ਇਸ਼ੂ ਹੋ ਗਏ ਸੀਗੇ ਯਾਰ, ਫਿਰ ਮਨ ਜਿਹੀ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਆਪਾਂ ਫਿਰ ਕੰਮ ਬੰਦ ਹੀ ਕਰਤਾ ਸੀ ਇਹ। ਸੋ ਕੱਲ੍ਹ ਚਲੋ ਨਾਲ ਦਿਆਂ ਨੇ ਕਿਹਾ, ਕਹਿੰਦੇ ਬਈ ਚਲਾ ਲੈ ਯਾਰ, ਕਹਿੰਦੇ ਵੀ ਹੋਰ ਕੀ ਹੈਗਾ, ਜਦੋਂ ਫਨ ਸ਼ਨ ਕਰ ਲਿਆ ਕਰੋ, ਚਲੋ ਇਹਦੀ ਜ਼ਿੰਦਗੀ ਜੀ ਜਾਂਦੀ ਹੈਗੀ, ਟਾਈਮ ਪਾਸ ਹੋ ਜਾਂਦਾ ਕਹਿੰਦੇ ਇੰਨੇ ਨਾਲ ਕਿ ਨਹੀਂ। ਕਹਿੰਦਾ ਯਾਰ ਲੌਕ ਖਰਾਬ ਰਿਹਾ ਮੋਟਰਸਾਈਕਲ ਦਾ, ਲੌਕ ਨਵਾਂ ਪਵਾਈਏ ਯਾਰ, ਲੱਗਦੀ ਮਸਾਂ ਚਾਬੀ ਇਹ। ਕਹਿੰਦੇ ਇਹ ਯਾਰ ਚਾਬੀ ਨਾ ਜਦੋਂ ਕੋਈ ਕਹਿੰਦਾ ਵੀਰੇ ਚਾਬੀ ਦੇ ਦੇ, ਚਾਬੀ ਦੇ ਦੇ, ਵੀ ਮੋਟਰਸਾਈਕਲ ਦਾ ਆਪਦੇ ਦਾ ਲੌਕ ਖੋਲ੍ਹਣਾ, ਉਦੋਂ ਖਰਾਬ ਹੁੰਦੀ ਹੈ, ਉਦੋਂ ਹੀ ਖਰਾਬ ਹੋਈ ਹੈਗੀ। ਸੋ ਆ ਜਾਓ ਜੀ, ਮਿਲਦੇ ਰੱਲੀ। ਲਓ ਜੀ, ਆਪਣੀ ਪਹੀ ਵੀ ਜਿਹੜੀ ਹੈਗੀ ਇਹ ਪਿਛਲੇ ਸਾਲ ਪੱਕੀ ਹੋ ਗਈ ਸੀ, ਇੱਟਾਂ ਲੱਗ ਗਈਆਂ ਨੇ ਤੇ ਯਾਰ ਤੁਰ ਪਏ ਕਾਲਜ ਨੂੰ। ਟਾਈਮ ਵੱਜ ਗਏ ਅੱਠ। ਦੇਖੋ ਤੁਸੀਂ ਜੀਰੀਆਂ ਦਾ ਮੌਸਮ ਹੈ ਕਹਿੰਦੇ। ਉਦੋਂ ਵੀ ਸ਼ਾਇਦ ਆਪਾਂ ਹਾਂ ਜਦੋਂ ਬਲੌਗਿੰਗ ਬੰਦ ਕੀਤੀ ਸੀ ਉਦੋਂ ਵੀ ਜੀਰੀਆਂ ਦੀ ਟਾਈਮ ਜਿਹਾ ਸੀਗਾ, ਤੇ ਸਟਾਰਟਿੰਗ ਵੀ ਆਪਾਂ ਉਦੋਂ ਆਹੀ ਟਾਈਮਾਂ ਜਿਹਾ ਚ ਕੀਤੀ ਸੀਗੀ ਸ਼ਾਇਦ। ਸੋ ਮਾਫੀ ਚਾਹੁੰਦਾ ਉਹਦੇ ਲਈ ਵੀਰੇ। ਇੱਧਰ ਵਾਟਰ ਕੂਲਰ ਦਾ ਪਾਣੀ ਪੀਣਾ ਤਾਂ ਕੀ ਹੋਇਆ ਜਾਂਦਾ ਕਹਿੰਦੇ ਬੱਕਰੀਆਂ ਲੈ ਕੇ। ਤੇ ਵਾਹ, ਆਹ ਦੇਖੋ ਆਪਣਾ ਮਾਹੌਲ, ਯਾਰ ਹੋਰੀ ਜਾਂਦੇ ਹੋਏ ਕਾਲਜ, ਦੇਖੋ ਤੁਸੀਂ। ਐਸ਼।
ਇਹ ਆਓ ਆਓ, ਉਖਲੀਆਂ ਬੜੀਆਂ ਭੈੜੀਆਂ ਜੇ। ਇੱਧਰ ਕਹਿੰਦੇ ਲੱਭੂ ਹੋਰੀ ਆਉਂਦੇ ਤੇ ਨਾਲ ਕਹਿੰਦੇ ਗੱਗੂ ਹੈਗਾ, ਬਾਉਣਾ ਹੱਥ, ਸੌਰੀ ਬਾਉਣਾ ਸੀਗਾ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਮਿਲਦੇ ਆਂ ਸਿੱਧਾ ਕਾਲਜ ਜਾ ਕੇ। ਸੋ ਜੁੜੇ ਰਹੋ ਆਪਣੇ ਬਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਕਿ ਫਨ ਸ਼ਨ। ਤੇ ਠੇਕਾ ਕਹਿੰਦੇ ਤੜਕੀ ਮੱਥੇ ਲੱਗ ਜਾਂਦਾ। ਕੀ ਕਰੀਏ ਅਸੀਂ, ਜਾਓ ਕਿੱਥੇ ਜਾਵਾਂਗੇ ਅਸੀਂ ਜਾਨ ਲੈ ਕੇ ਇਹ। ਵਾਹ ਕਿਆ ਉਹਨਾਂ ਆਥਣੇ ਮਿਲਦੇ ਆ ਇੱਥੇ ਤੁਹਾਨੂੰ। ਤੇ ਚਲੋ ਆ ਜਾਓ ਜੀ ਫਿਰ, ਜੁੜੇ ਰਹੋ ਬਲੌਗ ਦੇ ਨਾਲ। ਆ ਜਾਓ ਬੱਬਰੂ। ਆਪਾਂ ਆਪਣੇ ਯਾਰਾਂ ਦੇ ਪੁੱਜ ਗਏ ਸ਼ੈਣੀ ਸਪੇਅਰ ਪਾਰਟ ਤੇ। ਆਪਾਂ ਇਹਦੇ ਲਈ ਵੀ ਖੜ ਕੇ ਜਾਂਦੇ ਆ ਪੰਜ ਦਸ ਮਿੰਟ, ਦੇਖਦੇ ਆ ਕੀ ਕਰਦੇ। ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਸੱਤੀ। ਇਹ ਵੀ ਮੁੰਡੇ ਵਿਆਹਿਆ ਵਰਿਆ ਗਿਆ ਹੁਣ, ਦੋ ਜਵਾਕਾਂ ਦਾ ਹੋ ਗਿਆ ਬਾਪ ਇਹ ਵੀ। ਐ ਤਾਂ ਕਿਉਂ ਕੱਟਦੇ? ਅਸੀਂ ਕੁਛ ਨਹੀਂ ਕੱਟਦੇ। ਬਹੁਤ ਬਾਬੇ ਉਹ ਜਿਹੜੇ ਦੋ ਸਾਲ ਆਪਣੇ ਬਲੌਗ ਆਏ ਨਹੀਂ, ਬਹੁਤ ਕੁਛ ਹੋਇਆ ਬਲੌਗਾਂ ਦੇ ਵਿੱਚ। ਬਹੁਤ ਯਾਰ ਜ਼ਿੰਦਗੀ ਸੱਤੀ ਕਿੱਥੇ ਤੋਂ ਕਿੱਥੇ ਆ ਗਈ ਨਾ, ਕਈ ਆਪਣੇ ਸੱਜਣ ਮਿੱਤਰ ਵਿਛੜ ਗਏ। ਇਹਦੇ ਹੁਣ ਅਸੀਂ ਪਿੱਛੇ ਸ਼ਿਮਲੇ ਜਾ ਕੇ ਆਏ ਹੈਗੇ, ਉਹ ਵੀ ਤੁਹਾਨੂੰ ਕਲਿੱਪਾਂ ਮਾੜੀਆਂ ਮੋਟੀਆਂ ਪਈਆਂ ਨੇ ਸਾਡੀਆਂ, ਉਹ ਅਸੀਂ ਦਿਖਾ ਦਾਂਗੇ ਤੁਹਾਨੂੰ ਕਦੇ। ਉੱਥੇ ਸਾਡਾ ਬਲੌਗ ਬਣਾਉਣ ਨੂੰ ਜੀ ਨਹੀਂ ਕੀਤਾ ਕੁਛ, ਐ ਸੀ ਵੀ ਆਪਦਾ ਫਨ ਸ਼ਨ ਕਰੋ, ਕੀ ਰੱਖਿਆ ਬਲੌਗਿੰਗ 'ਚ ਹੈ। ਤੇ ਜੇ ਨੇ ਮੇਰੇ ਵੀਰ ਆਪਣੇ ਨੇੜੇ ਤੇੜੇ ਪਿੰਡਾਂ ਵਾਲੇ ਨੇ ਕਪੈਨਾਂ ਦਾ ਸਮਾਨ ਲੈਣਾ ਦਾ ਤੇ ਤੁਹਾਡੇ ਸਾਹਮਣੇ ਸਭ ਅਵੇਲੇਬਲ ਮਿਲੂਗਾ ਇੱਥੇ। ਅੱਧੀ ਰਾਤ ਨੂੰ ਵੀ ਸਰਵਿਸ ਦਿੰਦੇ ਨੇ ਵੀਰੇ ਸਮਾਨ ਦੀ। ਇੱਥੋਂ ਹੀ ਮੇਰੇ ਕੋਲ ਬੱਬੂ ਮਾਨ ਦਾ ਡਾਈ ਹਾਰਡ ਫੈਨ ਹੈਗਾ, ਕਹਿੰਦੇ ਸੁੱਚਾ ਸੂਰਮਾ ਦਾ ਟ੍ਰੇਲਰ ਲਾ ਪੋਸਟਰ ਲਾ ਰੱਖਿਆ ਕਹਿੰਦੇ ਗੱਭਰੂ ਨੇ। ਤੇ ਇਹ ਕਹਿੰਦੇ ਵੀ ਟਾਇਰਾਂ ਦੀ ਦੁਕਾਨ ਮਿੱਠੂ ਦੀ। ਮਿੱਠੂ ਕਹਿੰਦੇ ਹੁਣ ਇਹ ਆ ਗਿਆ। ਮਿੱਠੂ ਸਤਿ ਸ੍ਰੀ ਅਕਾਲ। ਕਹਿੰਦੇ ਮਿੱਠੂ ਦੀ ਮੋਟਰਸਾਈਕਲ ਦੇ ਸਰਵਿਸ ਆ ਵੀ।
ਗੁੱਡ ਮਾਰਨਿੰਗ ਭਾਜੀ,
ਗੁੱਡ ਮਾਰਨਿੰਗ ਸਾਲਾ ਦੁਪਹਿਰਾ ਹੋ ਰਿਹਾ ਹੈ, ਗੁੱਡ ਮਾਰਨਿੰਗ ਹੈ। ਕਿੰਨਾ ਟਾਈਮ? ਅੱਠ ਦਸ ਹੋ ਰਿਹਾ, ਤੇਰੀ ਗੁੱਡ ਮਾਰਨਿੰਗ ਨਹੀਂ ਹੋਈ ਹੈਗੀ ਓਏ। ਹਾਂ ਫਿਰ ਮਿੱਠੂ ਠੀਕ ਹੈ? ਆਇਆ ਕੋਈ ਗਾ ਕੇ ਨਾ?
ਕੀ ਹਾਲ ਹੈ ਜੀ? ਗਾਹਕ ਵਾਧੂ, ਗਾਹਕਾਂ ਦਾ ਕੋਈ ਕਮੀ ਨਹੀਂ
ਅੱਛਾ, ਤੇ ਸਾਲਾ ਇੱਥੋਂ ਕੋ ਪੋਸਟਰ ਪੱਟਿਆ ਤੇ ਟੈਂਕੀ ਤੋਂ ਮਾਨ ਦਾ ਹੈ।
ਆ। ਬਾਹਰ ਦੇਖ ਯਾਰ, ਬਾਹਰ ਲਾ ਦਿਖਿਆ ਦੇ ਫੈਨ ਆ ਆਪਾਂ।
ਹਾਂ ਆ ਬਾਹਰ ਦਿਖਾਤਾ ਸੀਗਾ, ਮੈਂ ਦਿਖਾਤਾ ਮੈਂ ਮਿੱਠੂ ਮੇਰੇ ਵਾਂਗੂ ਡਾਈ ਹਾਰਡ ਫੈਨ ਹੈ ਵੀ ਬੱਬੂ ਮਾਨ ਦਾ। ਤੇ ਹੋਰ ਫਿਰ ਕੋਈ ਗੱਲ ਬਾਤ? ਕਿੰਨੇ ਇਹ ਪੱਕਾ ਪੈਂਚਰ, ਜੀਤ ਪੈਂਚਰ ਵਾਲਾ ਮਿੱਠੂ ਕਬਾੜੀਆ ਵੀ ਹੈਗਾ ਇਹ ਮਾਨਸਾ ਵਾਲਾ।
ਠੀਕ ਹੈ ਜੀ।
ਤੇ ਮੋਟਰਸਾਈਕਲ 'ਚ ਤੇਲ ਪਵਾ ਲਈਏ ਤੇ ਪੈਟਰੋਲ ਬਹੁਤ ਘੱਟ ਹੈਗਾ। ਪਹਿਲਾਂ ਤਾਂ ਪੰਪ ਦਾ ਆਪਾਂ ਪਵਾਈਏ ਤੇਲ। ਉਵੇਂ ਪੰਪ ਆ ਆਪਣਾ ਇੱਕ ਤਰ੍ਹਾਂ ਦਾ ਆਪਣਾ ਹੀ ਆ। ਵਾਹ ਬਈ ਵਾਹ, ਇਹ ਪੈਟਰੋਲ ਵਾਲਾ ਬਣਿਆ ਪਿਆ ਹੈਗਾ। ਦੇਖ ਸਕਦੇ ਤੁਸੀਂ। ਲਓ ਬਈ ਪਹਿਲਾਂ ਤਾਂ ਇੱਧਰ ਦੀ। ਹਾਂ ਬਈ, ਕਿਹੜੀ ਮਸ਼ੀਨ ਤੇ ਲਾਈਏ ਰੰਮੀ, ਕਿਹੜੀ ਤੇ ਲਿਆਈਏ ਮਸ਼ੀਨ ਤੇ? ਇੱਧਰ ਹੀ। ਲਓ ਜੀ, ਤੇਲ ਆਪਾਂ ਲਿਆ ਹੈਗਾ ਪਵਾ, ਸੂਈ ਹੌਲੀ ਹੌਲੀ ਜਾਂਦੀ ਹੋਈ ਉੱਪਰ। ਤੇ ਇੱਕ ਠੇਕਾ ਹੋਰ ਆ ਗਿਆ ਤੇ ਰਾਹ 'ਚ ਸਾਡੇ ਪਿੰਡ 'ਚ ਦੋ ਠੇਕੇ ਪੈਂਦੇ ਨੇ, ਦੋਨੇ ਠੇਕੇ ਮੇਰੇ ਮੱਥੇ ਲੱਗਦੇ ਨੇ ਜਦੋਂ ਮੈਂ ਜਾਂਦਾ ਗਾ। ਬੀਅਰ ਪੜ ਕੇ ਤੇ ਕਹਿੰਦੇ ਤੁਹਾਨੂੰ ਪਤਾ ਹੀ ਆ ਫਿਰ ਪੰਜਾਬੀਆਂ ਦੇ ਮੂੰਹ 'ਚ ਪਾਣੀ ਤੇ ਆਈ ਜਾਂਦਾ ਗਾ।
ਸੋ ਕੋਈ ਗੱਲ ਨਹੀਂ ਜੀ, ਆਪਾਂ ਕੋਈ ਫਨ ਸ਼ਨ ਵਾਲੇ ਇਦਾਂ ਦਾ ਵੀ ਤੁਹਾਨੂੰ ਬਲੌਗ ਦਿਖਾ ਦਾਂਗੇ। ਤੇ ਅੱਜ ਆਪਣਾ ਫਿਰ ਪਹਿਲਾ ਬਲੌਗ ਹੈ ਨਾ ਦੋ ਹਜ਼ਾਰ ਚੌਵੀ ਦਾ। ਸੋ ਆਪਾਂ ਉਦੋਂ ਸ਼ਾਇਦ ਇੱਕੀ ਇੱਕੀ ਚ ਬੰਦ ਕਰ, ਬਾਈ ਬਾਈ ਤੇਈ ਚ ਬੰਦ ਕੀਤੇ ਸੀਗੇ। ਜੁੜੇ ਰਹੋ। ਹੁਣ ਆਪਾਂ ਸਿੱਧਾ ਮਿਲਦਾ ਤੁਹਾਨੂੰ ਰੱਲੀ। ਤੇ ਆਪਣਾ ਕਾਲਜ ਮੈਨੂੰ ਪੈ ਜਾਂਦਾ ਇੱਥੋਂ ਸਹੀ ਤੇਰਾਂ ਕਿਲੋਮੀਟਰ ਮੇਰੇ ਘਰ ਤੋਂ, ਤੇ ਪੰਪ ਤੋਂ ਆਪਾਂ ਨੂੰ ਬਾਰਾਂ ਕੁ ਪੈਂਦਾ ਗਾ। ਸੋ ਆਪਾਂ ਹੌਲੀ ਹੌਲੀ ਮਜ਼ੇ ਨਾਲ ਜਾਵਾਂਗੇ ਤੇ ਕਾਲਜ ਪਹੁੰਚ ਜਾਵਾਂਗੇ। ਸੋ ਅੱਜ ਜੀ ਮਿਲਦੇ ਆ ਤੁਹਾਨੂੰ ਅੱਗੇ ਕ੍ਰਿਸ਼ਨਾ ਕਾਲਜ ਦੇ ਵਿੱਚ ਰੱਲੀ। ਲਓ ਬਈ, ਕਹਿੰਦੇ ਯਾਰ ਹੋਰੀ ਪਹੁੰਚ ਗਏ ਕਾਲਜ। ਆਪਣਾ ਰਹਿ ਗਿਆ ਕਾਲਜ ਉਧਰ। ਆਪਾਂ ਹਰਿਆਲੀ ਦੇ ਬਹੁਤ ਪੱਖ 'ਚ ਆਪਾਂ ਦਰਖਤ ਦਰਖਤ ਬਹੁਤ ਲਾਏ ਹੋਏ ਨੇ। ਆ ਕਿਆ ਵਾ, ਇਹਨੇ ਰੇਸ ਲਾ ਰੱਖੀ ਐ ਦਾ ਸਵਿਫਟ ਨਾਲ ਲੱਗੀ ਹੋਈ ਡਿਜ਼ਾਇਰ ਨਾਲ। ਤੇ ਆਪਣੇ ਕਾਲਜ ਦੇ ਵਿੱਚ ਦਰਖਤ ਅਸੀਂ ਬਹੁਤ ਲਾਏ ਹੋਏ ਨੇ, ਜੋ ਕਿ ਸਾਨੂੰ ਹਰਿਆਲੀ ਵਧੀਆ ਲੱਗਦੀ ਹੈਗੀ। ਸੋ ਹੁਣ ਆਪਾਂ ਵੱਡੇ ਗੇਟ ਐਂਟਰ ਹੋਵਾਂਗੇ ਤੇ ਆਪਣਾ ਮੋਟਰਸਾਈਕਲ ਅੰਦਰ ਲੱਗ ਜਾਂਦਾ ਹੈਗਾ। ਸੋ ਆਪਣੀ ਇੰਨੀ ਕੁ ਵਧੀਆ ਇੱਜ਼ਤ ਬਣੀ ਹੋਈ ਹੈ ਉਰੇ ਕਿ ਆਪਾਂ ਨੂੰ ਕੋਈ ਨਾ ਨਹੀਂ ਕਰਦਾ ਹੈਗਾ। ਸਾਰਾ ਸਟਾਫ ਆਪਣਾ ਵਧੀਆ, ਆਪਾਂ ਸਭ ਦੀ ਰਿਸਪੈਕਟ ਕਰੀਦੀ ਹੈਗੀ। ਸੋ ਕਾਲਜ ਦੇ ਵਿੱਚ ਆਪਾਂ ਐਂਟਰ ਹੁੰਨੇ ਹੈਗੇ। ਸੋ ਲੋਕ ਤਾਂ ਜੀ ਕਹਿੰਦੇ ਕਾਲਜ ਟਾਈਮ ਤੇ ਆਉਂਦੇ ਨੇ, ਪਰ ਅਸੀਂ ਉਹ ਆ ਜਿਹੜੇ ਟਾਈਮ ਤੋਂ ਪਹਿਲਾਂ ਆ ਜਾਂਦੇ ਹੈਗੇ। ਬਿੱਕਰ ਸਿੰਘ ਜੀ ਉਹਨੇ ਸਾਡੇ ਵਾਸਤੇ ਵੱਡਾ ਗੇਟ ਖੋਲ ਦਿੱਤਾ ਹੈਗਾ ਤੇ ਐਂਟਰ ਹੋ ਗਏ। ਇਹ ਚਲੋ ਜੀ, ਲੱਗ ਗਈਆਂ ਬ੍ਰੇਕਾਂ। ਹੁਣ ਇੱਥੇ ਆਪਾਂ ਮੋਟਰਸਾਈਕਲ ਸੈੱਟ ਕਰਕੇ ਲਾ ਦਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਕਾਲਜ ਪਹੁੰਚ ਗਏ ਆਪਾਂ। ਤੇ ਲਓ ਜੀ, ਉਹ ਕਹਿੰਦੇ ਤਾਂ ਲਾ ਰੱਖੇ ਨੇ, ਟੁਕੜੀਆਂ ਥੋੜ੍ਹੀਆਂ ਜਿਹੀਆਂ ਨਵੀਆਂ ਲਵਾਈਆਂ ਨੇ, ਉਹ ਕਹਿੰਦੇ ਖਰਾਬ ਹੋ ਗਈਆਂ ਸੀ। ਇੱਧਰ ਹੁਣ ਬਿੱਕਰ ਸਿੰਘ ਹੋਰਾਂ ਜੀ ਨੂੰ ਮਿਲਦੇ ਆਂਗੇ। ਤੇ ਇਹ ਆਪਣੇ ਬਹੁਤ ਹੀ ਰਿਸਪੈਕਟਡ ਅੰਕਲ ਆਪਣੇ ਨਾਲ ਦੇ ਪਿੰਡ ਦੇ ਡਸਕ ਤੋਂ। ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਜੀ? ਤੇ ਆਪਣਾ ਸ਼ੀਸ਼ਾ ਲਵਾਇਆ ਹੋਇਆ ਕਰ ਕਿ ਆਪਾਂ ਬਾਲ ਬੂਲ ਸੈੱਟ ਬੈਠ ਕੇ ਸ਼ਕਲ ਸ਼ੁਕਲ ਆਪਣੀ ਦੇਖ ਲੈਂਦੇ ਹੈਗੇ। ਸੋ ਹਜੇ ਆ ਜਾਣ ਤਾਂ ਆਪਣੇ ਨਾਲ ਦੇ ਨੂੰ। ਸੋ ਇਹਨੇ ਆਪਾਂ ਇੱਥੇ ਬੈਠ ਕੇ ਉਡੀਕ ਕਰਦੇ ਹੈਗੇ ਆਪਣੇ ਨਾਲ ਦੇ ਬੰਦਿਆਂ ਦੀ। ਉੱਧਰ ਭੂਸ਼ਣ ਚਾਚੇ ਨੇ ਵੀ ਕਹਿੰਦੇ ਨਵੀਆਂ ਕੁਰਸੀਆਂ ਲਿਆਂਦੀਆਂ। ਹਾਂਜੀ, ਦੇਖ ਸਕਦੇ ਤੁਸੀਂ ਕਿੱਦਾਂ ਸੁੰਨ ਸਰਾਂ ਪਈ ਹੈ ਹਜੇ ਇੱਥੇ। ਅੱਧੇ ਘੰਟੇ ਨੂੰ ਫੁੱਲ ਟੈਂ ਟੈਂ ਪੈ ਪੈ ਹੋਊਗੀ। ਸੋ ਤੁਸੀਂ ਦੇਖਿਆ ਕਿੰਨਾ ਸੋਹਣਾ ਯਾਰ ਵਿਊ, ਕਿਆ ਬਾਤ ਹੈ। ਇੱਥੇ ਪਾਰਕ। ਇੱਧਰ ਭੂਸ਼ਣ ਚਾਚੇ ਕੋਲੇ ਕਹਿੰਦੇ ਕੰਟੀਨ ਵਾਲੇ ਕੋਲੇ ਸਾਡੀ ਹਾਜ਼ਰੀ ਪੱਕੀ ਰਹਿੰਦੀ ਹੈਗੀ। ਸੋ ਊਂ ਤਾਂ ਆਪਾਂ ਇੱਥੇ ਬਹਿੰਦੇ ਨਹੀਂ, ਜਦੋਂ ਖਾਣਾ ਪੀਣਾ ਹੁੰਦਾ ਉਦੋਂ ਹੀ ਬਹਿੰਦੇ ਹੈਗੇ, ਨਹੀਂ ਅਸੀਂ ਜ਼ਿਆਦਾਤਰ ਕਲਾਸ 'ਚ ਹੀ ਦੇਖਦੇ ਹਾਂ। ਕਹਿੰਦੇ ਕੰਟੀਨ ਕਹਿੰਦੇ ਚਾਚੇ ਨੇ ਲਿਆਂਦੇ ਨਵੀਆਂ ਕੁਰਸੀਆਂ। ਵਾਹ ਜੀ ਵਾਹ, ਵਧਾਈਆਂ ਜੀ ਤੁਹਾਨੂੰ ਭੂਸ਼ਣ ਜੀ। ਸਾਈਡ 'ਤੇ ਬੈਠੇ ਜੀ। ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ। ਕੀ ਦੇਖਦੇ ਹੋਏ? ਬਿਨਾਂ ਆਗਿਆ ਤੋਂ ਅੰਦਰ ਆਉਣਾ ਮਨਾ ਹੈ, ਪਰ ਸਾਡੀ ਆਗਿਆ ਹੁੰਦੀ ਹੈਗੀ ਇੱਥੇ। ਤੇ ਬੇਘਰ ਬੈਠਣਾ ਵੀ ਮਨਾ ਹੈ ਉਰੇ, ਸਾਡਾ ਮਨਾ ਹੈਗਾ, ਬੇਘਰ ਨਹੀਂ ਉਰੇ ਅਸੀਂ ਬੈਠਣ ਦਿੰਦੇ ਕਿਸੇ ਨੂੰ। ਸਾਡੀ ਐਂਟਰੀ ਹੋ ਜਾਂਦੀ ਹੈ। ਕਹਿੰਦੇ ਐਗਜ਼ਾਮੀਨੇਸ਼ਨ ਚੱਲ ਰਹੇ ਨੇ ਭੂਸ਼ਣ ਹਨਾ, ਭਰਦੇ ਆਂਗੇ ਆਪਾਂ ਵੀ ਹਜੇ। ਕਰੀਏ ਫਿਰ ਘਰਦਿਆਂ ਨੂੰ ਕਹਿ ਕੇ ਫੀਸ ਫੂਸ ਦਾ ਹੀਲਾ।
ਆਹ ਕੀ ਲਟਕ ਕੇ ਭਾਲਦਾ ਵੀ ਇੱਥੋਂ ਨੇ। ਆਪਾਂ ਫਿਰ ਨੇ ਤੋਂ ਕਰਕੇ ਆਪਣਾ ਟਾਈਮ ਟਪਾਈਏ, ਤਿੰਨ ਹਜੇ ਆਪਣੇ ਨਾਲ ਦੇ ਆ ਜਾਣਗੇ। ਸੋ ਟਾਈਮ ਬਸ ਹੋਣ ਵਾਲੀ ਹੈ, ਆਉਣ ਵਾਲੇ ਨੇ ਸਾਰੇ। ਤੇ ਜਦੋਂ ਆ ਗਏ ਤੁਹਾਨੂੰ ਮਿਲਾਉਣੇ ਹੈਗੇ ਆਪਾਂ ਕੱਲੇ ਕੱਲੇ ਬੰਦੇ ਨਾਲ। ਤੇ ਕਈ ਨੇ ਜਿਹੜੇ ਟਾਈਮ ਤੋਂ ਪਹਿਲੇ ਹੀ ਆ ਜਾਂਦੇ ਨੇ ਪਤੰਦਰ ਉਰੇ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਆ ਜਿਹੜਾ ਪਾਰਕ ਹੈ ਜੀ, ਇਹ ਬॉयਜ਼ ਪਾਰਕ ਹੈ ਤੇ ਉੱਧਰ ਗਰਲ ਪਾਰਕ ਹੈਗਾ। ਉੱਧਰ ਆਪਣੀ ਐਂਟਰੀ ਹੈ ਨਹੀਂ ਨਾ ਆਪਾਂ ਉੱਧਰ ਜਾਈਏ। ਸੋ ਤੁਸੀਂ ਦੇਖ ਸਕਦੇ ਹੋ, ਵਾਹ ਕਿਆ ਬਾਤ ਹੈ, ਇੱਥੇ ਸਾਨੂੰ ਬਹੁਤ ਕੁਝ ਮਿਲ ਗਿਆ। ਇੱਥੇ ਆਪਣਾ ਸੈਕਿੰਡ ਸਮੈਸਟਰ ਚੱਲ ਰਿਹਾ ਵੀਰੇ, ਬੀਏ ਸੈਕਿੰਡ ਈਅਰ ਚ ਹੋ ਗਏ। ਬੀਏ ਫਸਟ ਈਅਰ ਆਪਾਂ ਦੋ ਹਜ਼ਾਰ ਤੇਈ ਚ ਕੀਤੀ ਸੀਗੀ ਤੇ ਇੱਥੇ ਹੀ ਹੈਗੇ। ਜੇ ਸਲਾਹ ਬਣੀ ਬੀਏ ਚੋਂ ਬਾਅਦ ਅਸੀਂ ਐਮਏ ਦਾ ਵੀ ਨਹੀਂ ਪਤਾ ਸ਼ਾਇਦ ਉਰੀ ਭਰ ਦਈਏ। ਬਾਕੀ ਹਜੇ ਐਮਏ ਦੀ ਕੋਈ ਰਾਇ ਨਹੀਂ ਹੈਗੀ, ਮੈਨੂੰ ਲੱਗਦਾ ਜਿਹੜੇ ਸਾਡੇ ਬੀਏ 'ਚ ਸਾਪਲੀਆਂ ਆਉਣਗੀਆਂ। ਤੇ ਤੁਸੀਂ ਦੇਖ ਸਕਦੇ ਹੋ, ਵਾਹ ਬਾਈ ਵਾਹ, ਇੱਥੇ ਸਾਨੂੰ ਬਹੁਤ ਮਾਣ ਹੈ, ਸਾਡਾ ਬਹੁਤ ਇੱਥੇ ਜਿੰਦ ਜਾਨ ਹੈ। ਸੋ ਕਹਿੰਦੇ ਲੱਗ ਗਏ ਨੇ ਆਉਣ, ਵਾਹ ਬਾਈ ਵਾਹ ਕਿਆ ਬਾਤਾਂ ਨੇ। ਇਹ ਤਾਂ ਕਹਿੰਦੇ ਬੈਂਕ ਵਾਲਾ ਭਾਈ ਹੈਗਾ, ਉੱਧਰ ਕਾਲਜ ਦੀ ਬੈਂਕ ਹੈਗੀ, ਉੱਧਰ ਹੁੰਦਾ ਇਹ। ਸੋ ਜੁੜੇ ਰਹੋ ਜੀ ਤੁਸੀਂ ਬਲੌਗ ਨਾਲ, ਤੁਹਾਨੂੰ ਅੱਜ ਦੇਖੀ ਹੈ ਪੜਾਕੇ ਪਾ ਦਾਂਗੇ ਅੱਜ ਤਾਂ ਆਪਾਂ। ਇਹ ਸਾਡੇ ਰਿਸੈਪਸ਼ਨ ਵਾਲੇ ਸਰ ਅਮਨਦੀਪ ਸਿੰਘ ਜੀ, ਤੇ ਇਹ ਸਾਡੇ ਸਰ ਬਹੁਤ ਸਪੋਰਟਿਵ ਨੇ, ਇਹ ਵੀ ਗਾਣੇ ਗੁਣੇ ਵਧੀਆ ਲਿਖਦੇ ਨੇ। ਯੈਸ, ਕਾਲਜ ਜਿਹੜਾ ਵੀ ਕੋਈ ਫੀਸ ਭਰਨਾ ਹੁੰਦਾ ਸਾਰਿਆਂ ਦੇ ਰੁਪਈਏ ਇਹੀ ਗਿਣਦੇ ਨੇ ਫਿਰ ਵੀ ਇੱਥੇ ਧਰੋ ਬਈ ਗਿਣ ਕੇ, ਉੱਥੇ ਕਾਊਂਟਰ ਦੇ ਵਿੱਚ ਅਸੀਂ ਪਾ ਦਈਦਾ ਹੈਗਾ। ਸੋ ਇਹਨਾਂ ਦੇ ਵੀ ਇੰਸਟਾ ਆਈਡੀ ਤੁਹਾਨੂੰ ਆਪਾਂ ਇੱਥੇ ਸਕਰੀਨ ਤੇ ਦੇ ਦਾਂਗੇ, ਫੋਲੋ ਕਰ ਲਓ ਬੰਦਰੋ ਸਾਰੇ, ਹੈ ਕਹਿੰਦਾ ਦੱਬ ਕੇ।
Yes yes thank you.
Okay ਜੀ, welcome. ਸੋ ਅੱਗੇ ਮਿਲਦੇ ਹਾਂ ਜੀ, ਤੁਸੀਂ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਕੁਛ ਅੱਜ ਨਵਾਂ ਦਿਖਾਉਣਾ ਹੈਗਾ ਕਹਿੰਦੇ ਆਪਾਂ ਨੇ।
ਹੋਰ ਅਪਡੇਟਸ ਆਉਣਗੇ ਬਹੁਤ ਜ਼ਿਆਦਾ ਘੈਂਟ ਘੈਂਟ ਅਪਡੇਟਸ।
ਮੋਰ ਅਪਡੇਟਸ ਯਾ ਯਾ ਤੇ ਉਧਰ ਆਪਣੇ ਕ੍ਰਿਸ਼ਨਾ ਕਾਲਜ ਦਾ ਆਪਣਾ ਕਹਿੰਦੇ ਤਸਵੀਰ ਲੱਗੀ ਹੋਈ ਹੈ, ਜਿਨ੍ਹਾਂ ਦੇ ਨਾਂ ਤੇ ਕਹਿੰਦੇ ਇਹ ਕਾਲਜ ਆਪਣਾ ਬਣਿਆ ਹੋਇਆ ਹੈਗਾ। ਦੇਖ ਸਕਦੇ ਹੋ ਹਜੇ ਮਾਹੌਲ ਠੰਡਾ ਹੈ, ਹਜੇ ਟਾਈਮ ਆਉਣਗੇ ਨਾ ਸਟੂਡੈਂਟ ਕੁਛ ਤਾਂ। ਇੱਧਰ ਪੋਚਾ ਗਿੱਲਾ, ਪੋਚੇ ਕਰਕੇ ਨਹੀਂ ਅੰਦਰ ਐਂਟਰ ਹੁੰਦੇ। ਯਾ ਕਹਿੰਦੇ ਹੁਣ ਅਸੀਂ ਕਲਾਸਾਂ ਵੱਲ ਜਾਂਦੇ ਹੋਏ ਨੌ ਵੀਹ ਤੋਂ ਬਾਅਦ ਐਂਟਰੀ ਆ। ਕਹਿੰਦੇ ਇੱਧਰ ਕਲਾਸਾਂ 'ਚ ਹਜੇ ਕੋਈ ਨਹੀਂ ਸਟੂਡੈਂਟ ਆਇਆ ਹੈਗਾ, ਅੱਧੇ ਤਾਂ ਪਾਰਕਾਂ 'ਚ ਹੀ ਬਹਿ ਕੇ ਮੁੜ ਜਾਂਦੇ ਨੇ, ਪਰ ਅਸੀਂ ਹੈਗੇ ਜਿਹੜੇ ਕਲਾਸਾਂ ਲਾਉਣਾ। ਸਾਡੀ ਕਲਾਸ ਦਾ ਹੁਸ਼ਿਆਰ ਜਵਾਕ ਬੇਟਾ ਖੁਸ਼ੀ, ਤੇ ਸਾਡੀ ਆ ਬੀਏ ਥਰਡ ਹੈ। ਨਹੀਂ ਇੱਧਰ ਆਪਾਂ ਹਜੇ ਸਾਲ ਬਾਅਦ ਜਾਣਾ ਹੈ। ਬੀਏ ਸੈਕਿੰਡ ਈਅਰ ਸਾਡੀ ਆ ਗਈ ਹੈ ਤੇ ਆਪਾਂ ਬੈਠਦੇ ਆ ਵੀਰੋ ਪਹਿਲੇ ਬੈਂਚ ਤੇ। ਕਹਿੰਦੇ ਜੇ ਜ਼ਿੰਦਗੀ 'ਚ ਕੁਝ ਕਰਨਾਗਾ ਤਾਂ ਅੱਗੇ ਵਧਣਾ ਪੈਂਦਾ ਹੁੰਦਾ, ਸੋ ਇਸ ਕਰਕੇ ਆਪਾਂ ਜਿੱਦੇ ਦੇ ਉਰੇ ਆਉਣ ਲੱਗਿਆ ਫਸਟ ਈਅਰ 'ਚ ਵੀ ਆਪਾਂ ਪਹਿਲੇ ਬੈਂਚ ਤੇ ਬਹਿੰਦੇ ਸੀ, ਸੈਕਿੰਡ ਈਅਰ 'ਚ ਵੀ ਆਪਾਂ ਪਹਿਲੇ ਬੈਂਚ ਤੇ ਬੈਠਦੇ ਹੈਗੇ। ਸੋ ਹਜੇ ਆਉਣਗੇ ਨੇ, ਅਸੀਂ ਬਾਰੀਆਂ ਬੂਰੀਆਂ ਖੋਲ੍ਹਦੇ, ਕਹਿੰਦੇ ਹਵਾ ਆਊ ਮਾੜੀ ਮੋਟੀ ਕਲਾਸ ਦੇ ਵਿੱਚ। ਇਹ ਸਾਡੀ ਡਿਊਟੀ ਹੁੰਦੀ ਆ ਉਰੇ। ਲਾਈਟਾਂ ਲੂਟਾਂ ਲਾਓ ਓਏ, ਛੱਡੋ ਪੱਖੇ ਪੁੱਖੇ ਕਰਾਂ। ਆ ਹਿੰਦੀ ਦਿਵਸ ਮਨਾਇਆ ਗਿਆ ਸੀ, ਮੈਨੂੰ ਲੱਗਦਾ ਸ਼ਾਇਦ ਹਿੰਦੀ ਦਿਵਸ ਬਾਰੇ ਦੱਸਿਆ ਗਿਆ ਹੈਗਾ ਇਹ। It's not like Hindi, not like.
ਤੇ ਹਜੇ ਕੁਛ ਕੁ ਸਾਡੇ ਬੱਚੇ ਆਉਣਗੇ। ਗੱਭਰੂ ਇਹ ਥੋੜਾ ਜਿਹਾ ਗਮਗੀਨ ਹੈ, ਜ਼ਿਆਦਾ ਡੁੱਬ ਜਾਂਦਾ ਵਾਈਟ ਬੋਰਡ ਦੇ ਵਿੱਚ। ਅਜੇ ਸਾਡੀ ਫਨ ਸ਼ਨ ਵਾਲੀ ਟੀਮ ਤਾਂ ਹਜੇ ਆਊਗੀ ਆਊਗੀ, ਹਜੇ ਤਾਂ ਹਜੇ ਤਾਂ ਆਏ ਨਹੀਂ ਹੈਗੇ। ਕਹਿੰਦੇ ਉੱਧਰ ਕਹਿੰਦੇ ਗੱਭਰੂ ਫਸਟ ਈਅਰ ਦੇ ਤੁਰੇ ਆਉਂਦੇ ਨੇ, ਉਹਨਾਂ ਨਾਲ ਆਪਣੀ ਬੋਲ ਚਾਲ ਘੱਟ ਹੈ ਥੋੜੀ ਜੀ। ਸਾਡੀ ਟੀਮ ਪਹੁੰਚ ਗਈ ਹੈਗੀ। ਆਹ ਤੀ ਆਪਣੇ ਕਿਹੜੇ ਖਾਸ ਬੰਦੇ ਨੇ, ਜੱਸੇ ਹੋਰੇ ਅੱਜ ਕਾਲੀਆਂ ਸ਼ਰਟਾਂ। ਸਤਿ ਸ੍ਰੀ ਅਕਾਲ ਜੀ। ਬਲਾਡੇ ਵਾਲੇ ਇੱਧਰ ਗੱਗੀ ਖੰਡੇਵਾਦੀਆ ਪਹੁੰਚਿਆ ਹੈ ਤਾਂ ਮੁੰਡਾ ਚੱਕ ਵਾਲੀ ਸ਼ੇਰ ਦਾ। ਇਹ ਉਹ ਗੱਗੀ ਆ ਜਿਹੜਾ ਕਹਿੰਦੇ ਨੇ ਰੌਕਸੀ ਨਾਲ ਪਿਆਰ ਹੈ ਇਹਦਾ। ਲੈ ਬਈ ਅੱਜ ਮੈਨੂੰ ਬੱਬੂ ਮਾਨ ਮਾਸਟਰ ਨੇ ਪਹਿਲੀ ਕਹਿੰਦਾ, ਕਹਿੰਦਾ ਟੈਸਟ ਰਹਿੰਦਾ, ਕਹਿੰਦਾ ਹੋ ਜਾ ਤਿਆਰ, ਕਹਿੰਦਾ ਦੱਸਿਆ।
ਉਹ ਤਿਆਰ ਹੋਣਗੀ ਭੈਣ ਦੇ ਯਾਰ, ਕਹਿੰਦਾ ਸਲਾਮੀ ਬਾਈ ਟਰੈਕਟਰ ਚੜਾਵੇ।
ਹਾਂ ਵਾਹ ਬਈ ਵਾਹ, ਬੈਲ ਬਹੁਤ ਮਜ਼ਾ ਤਾਂ ਨਵੀਂ ਪਾ ਕੇ ਆਏ ਨੇ ਕਹਿੰਦੇ ਗੱਭਰੂ।
ਨਵੀਂ ਹੱਦ ਭੈਣ ਦੀ ਚੱਟੜਾ ਜੜੀ ਖੜੀ।
ਲਓ ਜੀ, ਕਹਿੰਦੇ ਆਹ ਆਪਣੀ ਟੀਮ ਹੈਗੀ, ਹੈਗੇ ਅਸੀਂ ਦੋ ਤਿੰਨ ਜਾਣੀ ਹੈਗੇ, ਪਰ ਪਾਉਣੇ ਅਸੀਂ ਖਾਪੇ ਆ ਪੂਰੀ। ਤੇ ਇੱਥੇ ਲੱਲੀ ਹੱਲੀ ਖਾਂਗਦੀ ਨਹੀਂ ਆਪਣੇ ਮੂਹਰੇ। ਸੋ ਆ ਜਾਓ ਬਈ, ਹੋਈ ਗਰੰਟਰ ਆ ਜਾਓ ਗੱਭਰੂ। ਵਾਹ ਬਾਈ ਵਾਹ, ਦੇਖੋ ਤੁਸੀਂ ਹੁਣ ਇੱਥੇ ਮਿੰਟ 'ਚ ਹੀ ਮਾਹੌਲ ਜਿਹਾ ਬਣ ਗਿਆ ਹੈਗਾ। ਪਹਿਲਾਂ ਥੋੜਾ ਠੰਡਾ ਸੀਗਾ, ਅਸੀਂ ਹੁਣ ਕਲਾਸ 'ਚ ਜਾਂਦੇ ਹੈਗੇ, ਬੈਲ ਵੱਜ ਚੁੱਕੀ ਹੈ, ਇਹਨਾਂ ਕਰਕੇ ਆਪਾਂ ਬਾਹਰ ਖੜੇ ਤੇ ਹੁਣ ਇਹ ਦੋਨੇ ਆ ਗਏ ਤੇ ਹੁਣ ਆਪਾਂ ਚੱਲਦੇ ਆਂ ਜੀ। ਅੰਤਾ ਕਲਾਸਾਂ ਨੂੰ ਉੱਡੀ, ਅੱਧੇ ਟਾਈਮ ਪਾਸ ਨੂੰ ਨੇ, ਅੱਧੇ ਕਲਾਸਾਂ ਵਾਲੇ ਨੇ, ਅੱਧੇ ਪੜ੍ਹਨ ਵਾਲੇ ਨੇ ਤੇ ਅੱਧੇ ਵਿਹਲੇ ਨੇ, ਪਰ ਅਸੀਂ ਉਹਨਾਂ ਚੋਂ ਪੜ੍ਹਨ ਵਾਲਿਆਂ ਚੋਂ ਆਉਣੇ ਹੈਗੇ, ਅਸੀਂ ਵਿਹਲਿਆਂ ਚੋਂ ਨਹੀਂ ਆਉਂਦੇ। ਲਓ ਜੀ, ਸਾਡਾ ਕਹਿੰਦੇ ਜੀ ਪਹਿਲਾ ਲੈਕਚਰ ਲੱਗ ਚੁੱਕਿਆ ਹੈਗਾ ਤੇ ਹੁਣ ਅਸੀਂ ਫ੍ਰੀ ਹੈਗੇ। ਇਹਨਾਂ ਦਾ ਸ਼ਸ਼ੋਲੋ ਦਾ ਐਸਾ ਕਰਦੇ ਨਹੀਂ ਆਹ ਸਾਲ ਹੈ ਬਾਈ। ਸਤਿ ਸ੍ਰੀ ਅਕਾਲ ਮੁੰਡੇ। ਸਾਡਾ ਪਹਿਲਾ ਲੈਕਚਰ ਲੱਗ ਚੁੱਕਿਆ ਪੰਜਾਬੀ ਦਾ, ਸੋ ਬਾਈ ਹੋਰਾਂ ਦਾ ਸੋਸ਼ੋਲੋ ਦਾ ਹੈਗਾ ਤੇ ਆਪਣਾ ਫ੍ਰੀ ਹੈ ਜੀ। ਮੇਰੇ ਲਈ ਸੋਸ਼ੋਲੋ ਤੇ ਪੋਲੀਟੀਕਲ ਸਾਇੰਸ ਨਹੀਂ, ਮੇਰੇ ਕੋਲ ਮਿਊਜ਼ਿਕ ਵੋਕਲ ਹੈ, ਉਹ ਮੇਰਾ ਲੈਕਚਰ ਲੇਟ ਲੱਗਦਾ। ਸੋ ਜੁੜੇ ਰਹੋ ਯਾਰ, ਪੂਰੀ ਧੱਕ ਪਾ ਦਾਂਗੇ। ਬਿੱਲੇ ਪਰਾਂ ਕੋ ਮੂੰਹ ਲੁਕਾਉਣਾ ਹੈਗਾ, ਕੋਈ ਨਾ ਫਾਸ ਜੂ ਭਾਵੇਂ ਦਾ ਹਮ ਕਿਉਂ ਹੀ ਦਬੀ ਜਾਂਦਾ।
ਦਵੀ ਦਾ ਨਹੀਂ ਹੁੰਦਾ।
ਸਰਪੰਚ ਸਰਪੰਚ ਪਹੁੰਚ ਗਿਆ, ਕਹਿੰਦਾ ਇੱਧਰ ਆ ਮੋਟਾ। ਹਾਈ ਸਾਡੇ ਮੇਰੇ ਵਰਗਾ ਸਿੰਗਲ ਐ, ਐਡਾ ਚੇਲਿਆਂ ਵਾਲਾ ਤਾਂ ਕਾਹਨੂੰ ਆ ਕੰਮ, ਚੇਲੇ ਤਾਂ ਇੱਥੇ ਲੱਲੀ ਛੱਲੀ ਹੋਰ ਬਥੇਰੀ ਫਿਰਦੇ, ਇਹਨਾਂ ਨੂੰ ਚੇਲੇ ਕਹਿ ਲੈ, ਤੁਹਾਨੂੰ ਥੋੜੀ ਕਹਿਣਾ ਆਪਾਂ।
ਤੁਸੀਂ ਸਾਡੇ ਗੁਰੂ ਸੀ, ਤੁਹਾਡੇ ਚੇਲੇ।
ਇਹਦੇ ਲਈ ਖੜ ਕੀ ਕਰਦੇ ਅੱਜ ਸਾਲ ਫਰੂਟੀਆਂ ਕੱਢ ਕੇ ਪੀਣੀਆਂ ਨੇ ਤੁਸੀਂ ਨੇ ਪਹਿਲਾਂ ਵਾਲੀਆਂ, ਜਿਹਨੇ ਜੂਟ ਜੂਟ ਪੀਣੀ ਆ।
ਓਏ ਐਂ ਕਹਿੰਦੇ ਸੀ ਵੀ ਜੇ ਕੋਈ ਕਬਾੜੀ ਆ ਜੇ ਵੇਚ ਲਾਂਗੇ, ਚਾਰ ਪੈਸੇ ਆ ਜਾਣਗੇ।
ਐਂ ਕਰੋ ਇਹਨੂੰ ਸਣੀ ਪੈ ਦੇਖਾ ਕੀ ਕੁਛ। ਵਾਹ ਬਈ ਬਾਹਰ ਬਹੁਤ ਕਿੰਨੇ ਸਣੇ ਡਸਟਬਿਨ ਵਿਕ ਜੂ ਇਹ ਚਾਰ ਪੰਜ ਸੌ ਦਾ,
ਸਣੇ ਸਣੇ ਡਸਟਬਿਨ ਵੇਚਾਂਗੇ। ਆਹ ਚਾਰ ਪੰਜ ਸੌ ਤੇ ਚਾਲੀ ਪੰਜਾਹ ਦਾ ਵਿਕ ਜੇ ਬਹੁਤ ਆ।
ਵਿੱਚੋਂ ਕਬਾੜ ਵੀ ਨਿਕਲੂ ਜਿਹੜਾ ਉਹ
ਲੋਕੋ ਹਾਂ, ਤਾਂ ਹੀ ਰੇਟ
ਤਾਂ ਹੀ ਤੈਨੂੰ ਪੁੱਛਦਾ ਵੀ ਤੂੰ ਕਬਾੜੀਆਂ ਤਾਂ ਹੀ ਰੇਟ।
ਪੈਂਦੇਗਾ।
ਲਵਾਏ ਦੇਖੋ।
ਉਹ ਬਈ ਕਹਿੰਦੇ ਯਾਰ ਹੋਰੀ ਪਹੁੰਚ ਗਏ ਨੇ ਘਰੇ, ਤੇ ਉਦੋਂ ਬਾਅਦ ਆਪਾਂ ਫੋਨ ਕੱਢੇ, ਥੋੜਾ ਬਿਜ਼ੀ ਹੋ ਗਏ ਸੀਗੇ ਤੇ ਆਪਾਂ ਹੁਣ ਸਿੱਧਾ ਫਿਰ ਆਪਾਂ ਘਰ ਦਾ ਹੀ ਸ਼ਾਟ ਲੈਤਾ। ਸੋ ਤੇ ਆਪਾਂ ਹੁਣ ਬਾਬੇ ਉਹ ਚਾਹ ਪਾਣੀ ਪੀ ਕੇ ਤੇ ਲਹਿਰੇ ਜਾਣਾ, ਦੋ ਤਿੰਨ ਛੋਟੇ ਮੋਟੇ ਜਿਹੇ ਕੰਮ ਨੇ ਉਹ ਕਰ ਦਈਏ। ਵਾਹ ਬਈ ਵਾਹ, ਕਿਆ ਬਾਤ ਹੈ। ਆ ਗਏ ਜੇ ਘਰੇ ਹੁਣ ਆਪਾਂ, ਸੋ ਚਾਹ ਪਾਣੀ ਪੀ ਕੇ ਵਿਹਲੇ ਹੋ ਕੇ ਕਰਦੇ ਗੱਲਾਂ ਬਾਤਾਂ। ਮੋਟਾ ਯਾਰ ਟੱਕਰ ਗਿਆ, ਹੁਣ ਅਸੀਂ ਚੱਲੇ ਆਂ ਬਰੇਟੇ ਤੇ ਮੋਟਰਸਾਈਕਲ ਸਾਡੇ ਥੱਲੇ ਬਹੁਤ ਹੀ ਮਹਿੰਗਾ, ਜਿਹਦਾ ਰੇਸ ਵਾਲਾ ਮੀਟਰ ਕਿੱਥੋਂ ਮੰਗਾਇਆ, ਬਾਹਰੋਂ ਮੰਗਾਇਆ ਹੈਗਾ ਅਸੀਂ ਨੇ। ਤੇ ਅਸੀਂ ਕਹਿੰਦੇ ਚੈੱਕ ਬੁੱਕ ਕਰਨੀ ਆ ਅਪਲਾਈ, ਤੇ ਹੁਣ ਅਸੀਂ ਕੋਈ ਠੇਕਾ ਭਾਲਦੇ ਪਏ ਰਾਜ, ਜੇ ਕੋਈ ਕਹਿੰਦੇ ਮਿਲ ਗਿਆ ਉਹ ਪਿੰਡ ਵਾਲੇ ਠੇਕੇ ਲਵੇ ਹਾਤਾ ਬੰਦ ਸੀ।
ਤੇ ਜੁੜੇ ਰਹੋ ਵਲੌਗ ਦੇ ਨਾਲ। ਤੜਕੇ ਤੁਹਾਨੂੰ ਗਾਹ ਆਪਣਾ ਪੈਂਦਾ ਦਿਖ ਹੀ ਰਿਹਾ, ਤੇ ਹੁਣ ਇੱਕ ਗਾਹ ਹੋਰ ਦੇਖੂਗਾ। ਆਹ ਦੇਖੋ, ਹੁਣ ਤੁਹਾਨੂੰ ਆਪਾਂ ਮੀਟਰ ਦਿਖਾਉਣਾ ਕਹਿੰਦਾ ਸਾਡੇ ਬਾਉਂਸਰ ਦਾ। ਕਿਉਂ ਆਹ ਮੀਟਰ ਜੇ ਕਿਸੇ ਨੇ ਮੰਗਾਉਣਾ ਤਾਂ ਸਾਨੂੰ ਦੱਸ ਦੇ ਬਾਬੇ, ਅਸੀਂ ਮੰਗਾ ਕੇ ਦੇ ਦਾਂਗੇ। ਤੇ ਮੋਟਰਸਾਈਕਲ ਦੇ ਮੂਹਰਲੇ ਬ੍ਰੇਕ ਵੀ ਡਿਸਕ ਨੇ, ਇਹ ਇੱਥੋਂ ਦੱਪੇ ਤੋਂ ਲੱਗਦੇ ਨੇ। ਬਾਕੀ ਇਹ ਪੁਸ਼ ਟੂ ਪੁਸ਼ ਸਟਾਰਟ ਹੈ, ਇਹਦੀ ਚਾਬੀ ਨਹੀਂ ਹੈਗੀ। ਤੇ ਉਹ ਬਾਕੀ ਫੈਸਿਲਿਟੀ ਇਹਦੇ ਪੂਰੀ ਮਿਲ ਜੂਗੀ ਤੁਹਾਨੂੰ ਡਾਂਗ ਸੋਟਾ ਧਰਨ ਨੂੰ। ਸੋ ਮਿਲਦੇ ਆ ਬਰੇਟੇ ਜਾ ਕੇ ਜੀ। ਕੋਈ ਕੰਮ ਸਾਡਾ ਗਿਆ ਨਿਬੜ ਜੋ ਅਸੀਂ ਕਰਨ ਆਏ ਸੀਗੇ, ਤੇ ਹੁਣ ਚੱਲਦੇ ਆਂ ਵਾਪਸ ਘਰ ਨੂੰ। ਤੇ ਰਾਹ 'ਚ ਕਿਤੇ ਖੜਦੇ ਆਂਗੇ। ਮੋਟੇ ਨੂੰ ਬਹੁਤ ਚਾਅ ਹੈਗਾ, ਇਹਦਾ ਏਟੀਐਮ ਚੱਲ ਪਿਆ। ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਬਈ ਇਹਦਾ ਖਾਤਾ ਬਣਦਾ ਬੈਂਕ 'ਚ, ਏਟੀਐਮ ਦਾ ਪਾਸਵਰਡ ਅੱਜ ਲੈਣਾ ਇਹਦੀ।
ਕੋਈ ਚਾਅ ਨਹੀਂ ਵੀਰੇ,
ਇਹੋ ਜਿਹੇ ਸ਼ਖਸ ਵੀ ਪਏ ਨੇ, ਇਹੋ ਜਿਹੇ ਸ਼ਖਸ ਵੀ ਪਏ ਨੇ, ਏਟੀਐਮ ਦਾ ਪਾਸਵਰਡ ਅੱਜ ਲੈਣਾ ਇਹ।
ਕੰਮ ਵੱਡੇ ਨੇ ਸਾਡੇ, ਕੰਮ ਵੱਡੇ ਨੇ ਸਾਡੇ।
ਤੇ ਹੁਣ ਅਸੀਂ ਚੱਲਦੇ ਆਂਗੇ ਇੱਧਰ ਪਿੰਡ ਨੂੰ, ਤੇ ਰਾਹ 'ਚ ਖੜਦੇ ਆਂ ਕਿਤੇ ਵਧੀਆ ਜਿਹਾ। ਕਿੱਥੇ ਖੜਨਾ ਹੈ?
ਠੇਕੇ ਤੇ।
ਠੇਕੇ ਤੇ ਜਾ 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 ਜਾ। ਚਲੋ ਮਿਲਦੇ ਜੀ ਹੁਣ ਸਿੱਧਾ ਆਪਣੇ ਉਹਦੇ ਸ਼ੋਰੂਮ ਪੀਸ ਤੇ। ਅੱਜ ਬਾਈ ਜੀ ਹੋਰੀ ਮਿਲ ਕੇ ਸਾਡੇ ਉਸਤਾਦ ਜੀ ਕਪੈਨ ਤੇ ਇਹ ਕਾਟਰ ਦੇ ਕਹਿੰਦੇ ਫਿੰਕਰਾਂ ਨਵੀਆਂ ਪਾਤੀਆਂ। ਅਸੀਂ ਬਰੇਟਾ ਤੋਂ ਆਉਣ ਲੱਗ ਰਹੇ, ਚਲੋ ਰਾਹ 'ਚ ਇਹ ਮਿਲ ਗਏ ਸਾਨੂੰ ਰਸਤੇ 'ਚ ਗੜਦਿਆਣੀ ਆ ਕੇ। ਹੈ ਠੀਕ ਹੈ ਬਾਈ,
ਇਹਨਾਂ ਨੇ ਜਾਣਾ ਜਾਣਾ ਬਈ ਅਸੀਂ ਬਰੇਠੇ ਉਹੀ ਜਾਂਦੇ ਹਾਂ ਬਈ।
ਕਿੱਥੇ ਜਾਣਾ ਗਾ ਅੱਜ ਹੀ? ਕੀ ਲੈ ਕੇ ਆਉਣਾ ਤੁਸੀਂ?
ਅਸੀਂ ਬਈ ਇਹਦਾ ਸਮਾਨ ਲੈ ਕੇ ਆਉਣਾ ਮਸ਼ੀਨ ਦਾ ਸਾਰਾ।
ਫੇਰ ਠੀਕ ਹੈ ਯਾਰ, ਲਿਆ ਕੇ ਰਿਪੇਅਰ ਕਰ ਲਓ, ਵੱਢ ਲਓ ਜਿਹੜੇ ਚਾਰ ਕਿੱਲੇ ਤੁਹਾਨੂੰ ਮਿਲਦੇ ਨੇ ਬਾਣ ਦੇ। ਆਪਣੇ ਪਿੰਡ ਤਾਂ ਕਿਹੜਾ ਕੋਈ ਮਸ਼ੀਨ ਹੈ?
ਹੈ ਨਹੀਂ ਬਈ।
ਬਸ ਫੇਰ ਠੀਕ। ਕਾਗਣਾ ਕੋ ਪੈਣ ਵਾਲਾ ਦੇਖੋ, ਢਿੱਡ ਵੀ ਢਿੱਡ ਵੀ ਪਸੰਦ ਨਾ ਕੱਢ ਰੱਖਿਆ, ਮਸ਼ੀਨ ਦਾ ਫੀਡਰ ਨਹੀਂ ਬਾਹਰ ਨੂੰ ਹੁੰਦਾ, ਇਹਦਾ ਕਿਹੜਾ ਘੱਟ ਹੈ।
ਬਾਈ ਵੜ ਦੇਗਾ ਦੀ ਸਾਡੀ। ਆਪ ਹੀ ਬਾਹਰ ਹੈਗਾ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਬਲੌਗ ਵੀਰੇ? ਤੋ ਜੁੜੇ ਰਹੋ ਆਪਣੇ Jawandha Records seven ਦੇ ਨਾਲ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਅੱਗੇ ਤੁਹਾਨੂੰ ਹੋਰ ਵੀ ਨਵੇਂ ਨਵੇਂ ਕੰਟੈਂਟ ਲੈ ਕੇ ਆਵਾਂਗੇ। ਸੋ ਸਾਰੇ ਜਾਣੇ ਦੱਬ ਕੇ ਸ਼ੇਅਰ ਤੇ ਸਪੋਰਟ ਕਰਦੇ ਰਹੋ। ਸੋ ਧੰਨਵਾਦ ਜੀ, ਲਵ you all.